ਸਤਿ ਸ੍ਰੀ ਅਕਾਲ ਕਿਸਾਨ ਵੀਰੋ, ਮੈਂ ਸੰਦੀਪ ਸਿੰਘ Gurna, Gurna Agriculture store ਤੋਂ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਕਣਕ ਵਿੱਚ ਨਦੀਨਾਂ ਦੇ ਬਾਰੇ। ਗੁੱਲੀ ਡੰਡਾ ਹੋ ਗਿਆ, ਜੰਗਲੀ ਬੂਟੀ ਹੋ ਗਈ, ਜੰਗਲੀ ਪਾਲਕ ਹੋ ਗਈ, ਖੰਡੀ ਹੋ ਗਈ, ਬਾਥੂ ਹੋ ਗਈ। ਇਹਨਾਂ 'ਤੇ ਕਿਹੜੀ ਦਵਾਈ ਕਰੀਏ ਅਤੇ ਇਹਨਾਂ ਕੰਟਰੋਲ ਪਾਇਆ ਜਾ ਸਕੇ। ਸਪਰੇਅ ਕਰਨ ਦੇ ਤਰੀਕੇ ਦੱਸ ਰਿਹਾ ਤੁਹਾਨੂੰ। ਜਿਵੇਂ ਕਣਕ ਵਿੱਚ ਤੁਸੀਂ ਦੇਖ ਹੀ ਰਹੇ ਹੋ ਗੁੱਲੀ ਡੰਡਾ ਕਾਫੀ ਮਾਤਰਾ ਨਾਲ ਆ, ਕਣਕ ਦੇ ਬਰਾਬਰ ਦੇ ਖੜ੍ਹਾ। 50 ਤੋਂ 55 ਦਿਨ ਦੀ ਕਣਕ ਹੋ ਗਈ ਆਪਣੀ। ਦੇਖੋ ਆ ਪੀਲਾ ਪੀਲਾ ਗੁੱਲੀ ਡੰਡਾ ਕਣਕ ਦੇ ਬਰਾਬਰ ਦਾ ਖੜ੍ਹਾ ਵੈਸੇ ਗੁੱਲੀ ਡੰਡਾ। ਅੱਜ ਆਪਾਂ ਇੱਥੇ ਸਪਰੇਅ ਕਰਨ ਜਾ ਰਹੇ ਹਾਂ। ਟੌਪ ਲੀਡਰ ਅੱਡ ਅੱਡ ਕਰਾਂਗੇ, ਅਟਲਾਂਟਸ ਅੱਡ ਕਰਾਂਗੇ, ਟੌਪ ਅੱਡ ਕਰਾਂਗੇ। ਦੇਖੋ ਅੱਜ ਆਪਾਂ ਸਪਰੇਅ ਕਰਦੇ ਹਾਂ ਗੁੱਲੀ ਡੰਡੇ ਦੀ। ਟੌਪ ਤੇ ਲੀਡਰ ਲਾ ਕੇ ਕਰਦੇ ਹਾਂ, ਅਟਲਾਂਟਸ ਅੱਡ ਕਰਾਂਗੇ ਖੰਡੀ ਬਾਥੂ ਵਾਲੀ ਵਿੱਚ ਪਾ ਕੇ। ਅੱਜ ਤੁਹਾਨੂੰ ਉਹਨਾਂ ਦੀ ਦਵਾਈ ਦੀ ਡੋਜ਼ ਬਾਰੇ ਦੱਸਦੇ ਹਾਂ ਵੀ ਏਕੜ ਵਿੱਚ ਕਿੰਨੀ ਪਊਗੀ। ਜਿਹੜੀ ਲੀਡਰ ਦਵਾਈ ਹੈ ਵੈਸੇ ਤਾਂ ਕੋਰ 'ਤੇ ਵੀ ਕਰ ਦਿੰਦੇ ਨੇ ਜਾਂ ਕਣਕ ਛੋਟੀ ਹੁੰਦੀ ਆ ਪਾਣੀ ਲਾਉਣ ਤੋਂ ਪਹਿਲਾਂ। ਹੁਣ ਕਣਕਾਂ ਨੂੰ ਪਾਣੀ ਲੱਗ ਚੁੱਕਿਆ, ਬੱਤ ਆ ਚੁੱਕੀਆਂ ਨੇ। 50 ਤੋਂ 60 ਦਿਨਾਂ ਦੀ ਕਣਕ ਦੀ ਉਮਰ ਹੈਗੀ ਆ, ਬੀਜੀ ਹੋਈ ਨੂੰ ਕਾਫੀ ਟਾਈਮ ਹੋ ਗਿਆ। ਹੁਣ ਆਪਾਂ ਲੀਡਰ ਸ਼ਰਟ ਅਤੇ ਟੌਪਕ ਦੋਨੇ ਰਲਾ ਕੇ ਮਿਕਸ ਕਰਕੇ ਘੋਲ ਕਰਕੇ ਉਹਨਾਂ ਦਾ ਇੱਕ ਏਕੜ ਦੇ ਵਿੱਚ 2 ਪੈਕਟ ਟੌਪਕ ਦੇ 1 ਲੀਟਰ ਦਾ ਦੋਨਾਂ ਨੂੰ ਮਿਲਾ ਕੇ ਮਿਸ਼ਰਣ ਤਿਆਰ ਕਰਕੇ ਘੋਲ ਤਿਆਰ ਕਰਕੇ ਉਹਨਾਂ ਦੀ ਸਪਰੇਅ ਕਰਦੇ ਹਾਂ। ਤੁਹਾਨੂੰ ਦਵਾਈਆਂ ਦਿਖਾ ਰਹੇ ਹਾਂ ਨਾਲ। ਜਿਹੜੇ ਖੇਤ ਵਿੱਚ ਲੀਡਰ ਦੀ ਵਰਤੋਂ ਕਰੋਗੇ ਉੱਥੇ ਸਰ੍ਹੋਂ ਜਾਂ ਕੋਈ ਚੌੜੇ ਚੀਜ਼ ਵਾਲੀ, ਚੌੜੇ ਪੱਤੇ ਵਾਲੀ ਚੀਜ਼ ਨਾ ਹੋਵੇ। ਚੌੜੇ ਪੱਤੇ ਵਾਲੀ ਨੂੰ ਮਾਰ ਦਿੰਦੀ ਆ ਲੀਡਰ ਸਪਰੇਅ। ਜਿਹੜਾ ਲੀਡਰ ਸ਼ਰਟ ਆ ਨਾ, ਚੌੜੇ ਪੱਤੇ ਵਾਲੀ ਚੀਜ਼ ਖੱਤੇ ਦੇ ਕੋਲੇ ਨਾ ਹੋਵੇ, ਨਾ ਸਰ੍ਹੋਂ ਬੀਜੀ ਹੋਵੇ ਕਣਕ ਦੇ ਵਿੱਚ ਆੜ ਜਿਵੇਂ ਆਪਾਂ ਸਰ੍ਹੋਂ ਦੀ ਲਾ ਦਿੰਦੇ ਹਾਂ। ਜਿਵੇਂ ਕਣਕ ਦੇ ਵਿੱਚ ਦੇਖੋ ਤੁਸੀਂ ਬਾਥੂ ਕਾਫੀ ਮਾਤਰਾ ਨਾਲ ਖੜ੍ਹਾ, ਕਾਫੀ ਖੜ੍ਹਾ। ਜੰਗਲੀ ਪਾਲਕ, ਖੰਡੀ, ਗੁੱਲੀ ਡੰਡਾ ਵੀ ਬਹੁਤ ਆ, ਕਣਕ ਦੇ ਬਰਾਬਰ ਦੀ ਗੁੱਲੀ ਡੰਡਾ ਵੈਸੇ। ਹੁਣ ਤੁਹਾਨੂੰ ਦੱਸਦੇ ਆ ਵੀ ਕਿਹੜੀ ਕਿਹੜੀ ਦਵਾਈ ਕੀਤੀ ਇਹਨਾਂ 'ਤੇ, ਕਿਵੇਂ ਕਿਵੇਂ ਕੀਤੀ ਆ, ਕਿਹਦੀ ਕਿੰਨੀ ਮਾਤਰਾ ਡੋਜ਼ ਏਕੜ ਦੇ ਹਿਸਾਬ ਨਾਲ।
ਜਿਵੇਂ ਹੁਣ ਤੁਹਾਨੂੰ ਕਿਵੇਂ ਪਤਾ ਹੀ ਹੈ ਕਿਸਾਨ ਵੀਰੋ, ਆਹ ਟੌਪ ਦੇ ਪੈਕਟ ਨੇ ਦੋ, ਕਿਸੇ ਵੀ ਕੰਪਨੀ ਦੀ ਲੈ ਲਓ ਟੌਪਿਕ, ਕਲਡੀਨੋਫਾਸ 15% WP। ਆਹ ਲੀਡਰ ਸਾਲਟ ਆ, ਇਹ ਵੀ ਕਿਸੇ ਕੰਪਨੀ ਦਾ ਮਰਜ਼ੀ ਲੈ ਲਓ। ਇਹ ਇੱਕ ਏਕੜ ਦੇ ਵਿੱਚ ਕੀਤੇ ਦੋ ਪੈਕਟ ਟੌਪਿਕ ਦੇ 1 ਲੀਟਰ ਦਾ, ਦੋਨਾਂ ਦਾ ਘੋਲ ਕਰਕੇ 150 ਤੋਂ 200 ਲੀਟਰ ਪਾਣੀ ਦੇ ਵਰਤੋਂ ਨਾਲ ਇਹ ਆਪਾਂ ਨੇ ਕਣਕ ਦੇ ਉੱਤੇ ਛਿੜਕਾਅ ਕੀਤਾ। ਇਹਦਾ ਵੀ ਬਹੁਤ ਵਧੀਆ ਰਿਜ਼ਲਟ ਨੇ। ਆਹ ਜਿਵੇਂ ਤੁਸੀਂ ਜਾਣਦੇ ਹੋ ਬਾਇਰ ਕੰਪਨੀ ਦੀ ਅਟਲਾਂਟਸ ਆ, ਇਹ ਵੀ ਏਕੜ ਦੇ ਹਿਸਾਬ ਨਾਲ ਵਰਤੀ ਆ। ਅੱਡੋ ਅੱਡ ਦਵਾਈਆਂ ਦੇ ਰਿਜ਼ਲਟ ਦੇਖਦੇ ਆ। ਇਹ ਬਾਇਰ ਕੰਪਨੀ ਦੀ ਆ, ਇੱਕ ਸੀਸੀ 'ਚ ਤਾਂ ਸੇਵੀਆਂ ਹੋਣਗੀਆਂ, ਇੱਕ 'ਚ ਲਿਕੁਇਡ ਹੋਊਗੀ, ਗੂੰਦ ਦਾ ਸਟੀਕਰ ਜਿਹਨੂੰ ਆਪਾਂ ਕਹਿੰਦੇ ਆ। ਇਹ ਵੀ ਏਕੜ ਦੇ ਹਿਸਾਬ ਨਾਲ ਵਰਤਦੇ ਆ। ਆਹ ਕ੍ਰਿਸਟਲ ਕੰਪਨੀ ਦੀ ਆ ACM 9, ਇਹ ਵੀ ਏਕੜ ਦੇ ਹਿਸਾਬ ਨਾਲ 5 ਵਿੱਘਿਆਂ ਦੇ ਏਕੜ। ਇਹਦੇ ਨਾਲ ਆਪਾਂ ਨੂੰ ਆਹ ਦਿੱਤੀ ਸੀ ਚਕੁੰਡੀ ਪੁੜੀ ਚੱਕਣ ਨੂੰ। ਵੈਸੇ ਇਹਨੂੰ ਆਪਾਂ ਕੱਪੜਿਆਂ ਦੇ ਵਰਤੋਂ ਕਰਦੇ ਹਾਂ, ਰੱਤ ਧਾਰਾਂ 'ਤੇ ਕੱਪੜਿਆਂ 'ਤੇ ਲਾ ਦਿੰਦੇ ਹਾਂ। ਵੈਸੇ ਕੰਪਨੀ ਕੰਨੀਓ ਨਾਲ ਆਉਂਦੀ ਹੁੰਦੀ ਆ। ਇਹਦੇ ਵੀ ਬਹੁਤ ਵਧੀਆ ਰਿਜ਼ਲਟ ਨੇ। ACM 9 ਬਹੁਤ ਤਕੜਾ ਰਿਜ਼ਲਟ ਨੇ ਇਹਦੇ ਵੀ ਏਕੜ ਦੇ ਹਿਸਾਬ ਨਾਲ। ਇਹਦਾ ਵੀ 150 ਤੋਂ 200 ਲੀਟਰ ਪਾਣੀ ਲੱਗਦਾ। ਜਿਵੇਂ ਇਹ ਦਵਾਈ ਆ, ਇਹ ਸ੍ਰੀ ਰਾਮ ਦੀ ਧੂਮ, ਇਹ ਵੀ ਟੌਪਿਕ ਨਾਲ ਲੀਡਰ ਸਾਲਟ ਆ, ਇਹ ਵੀ 5 ਵਿੱਘਿਆਂ ਦੇ ਏਕੜ ਦੇ ਹਿਸਾਬ ਨਾਲ। ਨਾਲ ਖੰਡੀ ਬਾਥੂ ਵਾਲੀ ਜਿਹਨੂੰ ਆਪਾਂ ਐਲ ਗ੍ਰਿਪ ਕਹਿ ਦਿੰਦੇ ਹਾਂ, ਇਹ ਵੀ ਇੱਕ ਏਕੜ ਦੇ ਵਿੱਚ ਵਰਤੀ ਜਾਂਦੀ ਆ। ਇਹਦੇ ਬਹੁਤ ਵਧੀਆ ਰਿਜ਼ਲਟ ਨੇ। ਅੱਡੋ ਅੱਡ ਏਕੜਾਂ ਦੇ ਵਿੱਚ ਅੱਡੋ ਅੱਡ ਸਪਰੇਅ ਕਰਕੇ ਦੇਖਦੇ ਹਾਂ। ਪਿਛਲੀ ਵਾਰ ਕੀਤੇ ਨੇ ਬਹੁਤ ਵਧੀਆ ਸਾਰਿਆਂ ਦਾ ਰਿਜ਼ਲਟ ਤੇ ਐਤਕੀ ਵੀ ਕਰਦੇ ਹਾਂ। ਤਾਂ ਕਣਕ ਆਪਣੀ 50 ਤੋਂ 60 ਦਿਨਾਂ ਦੀ ਹੋ ਗਈ, ਗੁੱਲੀ ਡੰਡਾ ਕਾਫੀ ਵੱਡਾ ਵੱਡਾ, ਤਾਂ ਕਰਕੇ ਤੁਹਾਡੇ ਨਾਲ ਵੀਡੀਓ ਸ਼ੇਅਰ ਕੀਤੀ ਆ। ਵਧੀਆ ਲੱਗੀ ਤੇ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ, ਘੰਟੀ ਦਾ ਬਟਨ ਜ਼ਰੂਰ ਦੱਬਿਓ। ਸਾਰੇ ਕਿਸਾਨ ਵੀਰਾਂ ਨੂੰ ਸਤਿ ਸ਼੍ਰੀ ਅਕਾਲ।